ਸਾਰੇ ਹੀ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਲੀਵਰ ਟੌਨਿਕ ਬਾਰੇ। ਦੋਸਤੋ, ਆ ਜੋ ਲੀਵਰ ਟੌਨਿਕ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹਦਾ ਨਾਮ Livoferol, ਇਹ ਕਾਰਗਿਲ ਕੰਪਨੀ ਦਾ ਬਣਿਆ ਹੋਇਆ ਹੈਗਾ। ਦੋਸਤੋ, ਇਹ ਬਹੁਤ ਹੀ ਵਧੀਆ ਲੀਵਰ ਟੌਨਿਕ ਆ, ਇਸ ਕਰਕੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂਗੇ। ਹੁਣ ਆਪਾਂ ਇਹ ਕਿੱਥੇ ਵਰਤਣਾ, ਇਸ ਦੇ ਕੀ ਫਾਇਦੇ ਨੇ, ਇਹਦੇ ਬਾਰੇ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਪਸ਼ੂ ਨੂੰ ਲੀਵਰ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈਗੀ, ਜਿਵੇਂ ਲੀਵਰ ਦਾ ਕਮਜ਼ੋਰ ਹੋਣਾ, ਭੁੱਖ ਨਾ ਲੱਗਣਾ, ਹਰਾ ਚਾਰਾ ਘੱਟ ਖਾਣਾ, ਪਸ਼ੂ ਨੇ ਗਾਲਾ ਨਾ ਕਰਨਾ ਜਾਂ ਚੰਗੀ ਤਰ੍ਹਾਂ ਹਾਜ਼ਮ ਨਾ ਹੋਣਾ ਖਾਧਾ ਪੀਤਾ, ਗੈਸ ਬਣਨੀ ਜਾਂ ਗੋਹੇ ਦੇ ਵਿੱਚ ਅਨਾਜ ਦਾ ਆਉਣਾ, ਜਿਵੇਂ ਆਪਾਂ ਕੋਈ ਫੀਡ ਜਾਂ ਕੋਈ ਅਨਾਜ ਪਾਉਣੇ ਆਗੇ, ਗੋਹੇ ਦੇ ਵਿੱਚ ਉਸੇ ਤਰ੍ਹਾਂ ਬਾਹਰ ਆ ਜਾਣਾ, ਚੰਗੀ ਤਰ੍ਹਾਂ ਪਸ਼ੂ ਨੂੰ ਹਾਜ਼ਮ ਨਾ ਹੋਣਾ, ਅਜਿਹੀ ਸਮੱਸਿਆ ਦੇ ਵਿੱਚ ਆਪਾਂ ਲੀਵਰ ਟੌਨਿਕ ਦੀ ਵਰਤੋਂ ਕਰਦੇ ਹਾਂ। ਦੋਸਤੋ, ਇਸ ਦੇ ਰਿਜ਼ਲਟ ਬਹੁਤ ਵਧੀਆ ਨੇ ਤੇ ਇਸ ਨੂੰ ਦੇਣ ਨਾਲ ਪਸ਼ੂ ਖੁੱਲ੍ਹ ਕੇ ਖਾਊਗਾ, ਖਾਣ ਨੂੰ ਦਿਲ ਕਰੂਗਾ, ਗਾਲਾ ਵੀ ਕਰੂਗਾ ਤੇ ਭੁੱਖ ਵੀ ਵੱਧ ਤੋਂ ਵੱਧ ਲੱਗੂਗੀ। ਦੋਸਤੋ, ਦੁੱਧ ਦੇ ਵਿੱਚ ਵੀ ਵਾਧਾ ਹੋਊਗਾ, ਕਿਉਂਕਿ ਖਾਣ ਪੀਣ ਨਾਲ ਹੀ ਦੁੱਧ ਦੀ ਜਿਹੜੀ ਪੈਦਾਵਾਰ ਆ ਉਹਦੇ ਵਿੱਚ ਵਾਧਾ ਹੋਣਾਗਾ। ਦੋਸਤੋ, ਜੇ ਹੁਣ ਆਪਾਂ ਇਸ ਦੀ ਡੋਜ਼ ਦੀ ਗੱਲ ਕਰੀਏ ਤਾਂ ਇਹ ਦਿਨ ਦੇ ਵਿੱਚ ਸੌ ਐਮ ਐਲ ਦੇ ਸਕਦੇ ਹਾਂ ਵੱਡੇ ਪਸ਼ੂਆਂ ਵਾਸਤੇ। ਦਰਮਿਆਨੇ ਜੇ ਪਸ਼ੂ ਆ ਜਿਹੜੇ ਝੋਟੀਆਂ, ਵਹਿੜਾਂ, ਉਹਨਾਂ ਵਾਸਤੇ ਆਪਾਂ ਪੰਜਾਹ ਐਮ ਐਲ ਦੇ ਸਕਦੇ ਹਾਂ। ਜਿਹੜੇ ਛੋਟੇ ਪਸ਼ੂ ਆ, ਜਿਵੇਂ ਭੇਡ ਬੱਕਰੀ ਆ ਜਾਂ ਕੱਟੀਆਂ ਵੱਛੀਆਂ ਨੇ, ਇਹਨਾਂ ਨੂੰ ਆਪਾਂ ਵੀਹ ਐਮ ਐਲ ਪ੍ਰਤੀ ਦਿਨ ਦੇ ਸਕਦੇ ਹਾਂ। ਤੇ ਦੋਸਤੋ, ਇਹ ਗੱਭਣ ਪਸ਼ੂਆਂ ਵਾਸਤੇ ਸੇਫ ਆਗਾ, ਸੂਣ ਵਾਲੇ ਪਸ਼ੂ ਨੂੰ ਵੀ ਆਪਾਂ ਇਹ ਦੇ ਸਕਦੇ ਆਂਗੇ। ਹਾਂਜੀ ਦੋਸਤੋ, ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ, ਜਦੋਂ ਆਪਾਂ ਪਸ਼ੂ ਦੀ ਡੀਵਾਰਮਿੰਗ ਕਰਦੇ ਹਾਂ, ਯਾਨੀ ਕਿ ਪੇਟ ਦੇ ਕੀੜਿਆਂ ਵਾਲੀ ਗੋਲੀ ਦਿੰਨੇ ਆ, ਮੜੱਪਾਂ ਵਾਲੀ, ਉਸ ਤੋਂ ਬਾਅਦ ਲੀਵਰ ਟੌਨਿਕ ਦੇਣਾ ਬਹੁਤ ਹੀ ਜ਼ਰੂਰੀ ਹੁੰਦਾ ਗਾ। ਉਸ ਤੋਂ ਬਾਅਦ ਵੀ ਆਪਾਂ ਇਸ ਲੀਵਰ ਟੌਨਿਕ ਦੀ ਵਰਤੋਂ ਕਰਨੀ ਆ। ਜਾਂ ਫਿਰ ਕਈ ਵਾਰ ਆਪਣਾ ਪਸ਼ੂ ਬਿਮਾਰ ਹੋ ਜਾਂਦਾ ਗਾ ਤੇ ਡਾਕਟਰ ਸਾਹਿਬ ਕੋਈ ਇੱਦਾਂ ਦੀ ਮੈਡੀਸਨ ਇੰਜੈਕਸ਼ਨ ਲੱਗਦੇ ਆ, ਐਂਟੀਬਾਇਓਟਿਕ, ਤਾਂ ਉਸ ਤੋਂ ਬਾਅਦ ਵੀ ਆਪਾਂ ਨੂੰ ਇਹ ਲੀਵਰ ਟੌਨਿਕ ਦੇਣਾ ਚਾਹੀਦਾ ਗਾ ਤਾਂ ਕਿ ਲੀਵਰ ਦੇ ਉੱਪਰ ਕੋਈ ਇਫੈਕਟ ਨਾ ਪਵੇ।
ਠੀਕ ਆ ਦੋਸਤੋ, ਜੇ ਆਪਾਂ ਕੱਟੀਆਂ ਵੱਛੀਆਂ ਤਿਆਰ ਕਰਨੀਆਂ ਨੇ ਜਾਂ ਬੱਕਰੀਆਂ ਬੱਕਰੇ ਤਿਆਰ ਕਰਨੇ ਆ, ਤਾਂ ਉਸ ਦਾ ਜਿਹੜਾ weight ਆ, ਭਾਰ ਵਧਾਉਣ ਦੇ ਵਾਸਤੇ, weight gain ਕਰਨ ਵਾਸਤੇ ਵੀ ਆਪਾਂ ਇਹ ਲੀਵਰ ਟੌਨਿਕ ਦੀ ਵਰਤੋਂ ਕਰਨੀ ਆ। ਤੇ ਦੋਸਤੋ, ਡੋਜ਼ ਤੁਹਾਨੂੰ ਦੱਸ ਹੀ ਦਿੱਤੀ ਆ, ਵੱਡੇ ਪਸ਼ੂ ਵਾਸਤੇ ਸੌ ਐਮ ਐਲ, ਦਰਮਿਆਨੇ ਜਿਹੇ ਪਸ਼ੂ ਵਾਸਤੇ ਪੰਜਾਹ ਐਮ ਐਲ ਤੇ ਛੋਟੇ ਜਿਹੜੇ ਕੱਟੀਆਂ ਵੱਛੀਆਂ ਜਾਂ ਭੇਡ ਬੱਕਰੀ ਆ, ਇਸ ਦੇ ਵਾਸਤੇ ਵੀਹ ਐਮ ਐਲ ਪ੍ਰਤੀ ਦਿਨ ਇਸ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਦੋਸਤੋ, ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਪਸ਼ੂਆਂ ਨਾਲ ਸੰਬੰਧਿਤ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਨੇ ਜਿਨ੍ਹਾਂ ਵਿੱਚ ਬਹੁਤ ਹੀ ਭਰਪੂਰ ਜਾਣਕਾਰੀ ਦਿੱਤੀ ਗਈ ਹੈ, ਬਹੁਤ ਹੀ ਕੰਮ ਦੀਆਂ ਵੀਡੀਓ ਨੇ, ਉਹ ਵੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਸਾਰੀਆਂ ਵੀਡੀਓ ਜ਼ਰੂਰ ਦੇਖਿਓ। ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।